ਕਿੰਨੇ ਗੇੜੇ ਮਾਰ ਲਏ ਤੁਸੀਂ?
ਅੱਗੇ ਦੋ ਮਹੀਨੇ ਹੋ ਗਏ, ਡੇਢ ਦੋ ਮਹੀਨੇ।
ਅੱਛਾ, ਡੇਢ ਦੋ ਮਹੀਨੇ ਹੋ ਗਏ ਤੁਸੀਂ ਗੇੜੇ ਮਾਰੀ ਜਾ ਰਹੇ ਹੋ।
ਗੇੜੇ ਮਾਰਦੇ ਕਦੀ ਅੱਜ ਆ ਜਾਓ, ਕੱਲ੍ਹ ਆ ਜਾਓ। ਆ ਹੁਣ ਫੇਰ ਕਹਿੰਦੇ ਮਸ਼ੀਨਾਂ ਖਰਾਬ ਹੋ ਗਈਆਂ ਤੇ ਆਹ ਦਵਾਈ ਲਿਖਦੇ ਨੇ ਲੋਕਾਂ ਨੂੰ। ਉਹ ਵਿਚਾਰਾ ਗਰੀਬ ਆਦਮੀ, ਉਹਨੂੰ ਫਿਰ ਅਠਾਰਾਂ ਸੌ ਰੁਪਏ ਦੀ ਦਵਾਈ ਲਿਖ ਕੇ ਦਿੱਤੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬੈਠੇ?
ਇੱਥੇ ਮੈਂ ਸਾਢੇ ਛੇ ਵਜੇ, ਪੌਣੇ ਸੱਤ ਵਜੇ ਆਇਆ ਜੀ।
ਲੱਗਦਾ ਸਵੇਰ ਦੀ ਰੋਟੀ ਖਾਧੀ ਹੈ ਜੀ?
ਨਾਲ ਚਾਹ ਪੀ ਕੇ ਘਰੋਂ ਆਇਆ।
ਚਾਹ ਪੀ ਕੇ ਘਰੋਂ ਆਏ।
ਹਾਂ।
ਪਰ ਇਹ ਡਾਕਟਰ ਹੁਣ ਕੀ ਕਹਿ ਰਹੇ?
ਡਾਕਟਰ ਨੇ ਨਰਸਾਂ ਮਿਲੀਆਂ, ਡਾ- ਇਹ ਕਹਿੰਦੀਆਂ ਡਾਕਟਰ ਮਸ਼ੀਨਾਂ ਖਰਾਬ ਹੋ ਗਈਆਂ।
ਦੋਵਾਂ ਅੱਖੋਂ ਤੋਂ ਨਹੀਂ ਦਿਖਦੀ, ਅਸੀਂ ਵੀ ਕਾਰੋਬਾਰ ਵਾਲੇ ਆ, ਛੁੱਟੀ ਕਰਕੇ ਆਉਂਦੇ ਆ। ਮਹੀਨਾ ਹੋ ਗਿਆ ਸਾਨੂੰ ਸੱਤ ਦਿਨ, ਅੱਜ ਜਵਾਬ ਦੇ ਦਿੱਤਾ ਹੈ।
ਇਸ ਟਾਈਮ ਅਸੀਂ ਮੌਜੂਦ ਹਾਂ amritsar ਦੇ ਸਰਕਾਰੀ ਹਸਪੀਟਲ ਅੱਖਾਂ ਵਾਲੇ, ਜਿੱਥੇ ਕਿ ਲੋਕ ਆਪਣਾ ਇਲਾਜ ਕਰਵਾਉਣ ਵਾਸਤੇ ਪਹੁੰਚਦੇ ਨੇ। ਇਹ ਉਹ ਲੋਕ ਹੈਗੇ ਨੇ ਜਿਹੜੇ ਕਿ ਵੱਡੇ ਹਸਪੀਟਲਾਂ 'ਚ ਆਪਣਾ ਇਲਾਜ ਨਹੀਂ ਕਰਵਾ ਸਕਦੇ ਨੇ, ਇਸੇ ਕਰਕੇ ਸਰਕਾਰੀ ਸਹੂਲਤਾਂ ਲੈਣ ਵਾਸਤੇ ਇੱਥੇ ਪਹੁੰਚਦੇ ਨੇ ਹਸਪੀਟਲਾਂ ਦੇ ਵਿੱਚ, ਜਿੱਥੇ ਸਰਕਾਰ ਕੰਮ ਕਰ ਰਹੀ ਹੈ, Punjab ਦੇ ਮੁੱਖ ਮੰਤਰੀ ਕੰਮ ਕਰ ਰਹੇ ਨੇ ਵੱਡੇ ਲੈਵਲ ਦੇ ਉੱਪਰ। ਸਰਕਾਰੀ ਹਸਪੀਟਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਪਰ ਜੇ ਸਰਕਾਰਾਂ ਕੰਮ ਕਰ ਰਹੀਆਂ ਨੇ, ਪਰ ਜਿਹੜੇ ਥੱਲੜੇ ਅਧਿਕਾਰੀ ਨੇ ਜਾਂ ਡਾਕਟਰ ਨੇ, ਉਹ ਕੰਮ ਕਰਦੇ ਨਜ਼ਰ ਨਹੀਂ ਆ ਰਹੇ। ਇਸੇ ਕਰਕੇ Living India team ground zero ਦੇ ਉੱਪਰ ਪਹੁੰਚੀ ਹੋਈ ਆ ਅੱਜ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਕਿ ਆਮ ਲੋਕ ਆਪਣੇ ਅੱਖਾਂ ਦਾ ਆਪਰੇਟ ਕਰਾਉਣ ਵਾਸਤੇ ਜਾਂ ਟੈਸਟ ਕਰਾਉਣ ਵਾਸਤੇ ਪਹੁੰਚਦੇ ਨੇ, ਪਰ ਅੱਗੇ ਡਾਕਟਰਾਂ ਦੇ ਵੱਲੋਂ ਕਿਹਾ ਜਾਂਦਾ ਵਾ ਕਿ ਮਸ਼ੀਨਾਂ ਖਰਾਬ ਹੈਗੀਆਂ ਨੇ। ਕੁਝ ਇੱਥੋਂ ਜਿਹੜੇ ਲੋਕ ਪਹੁੰਚੇ ਹੋਏ ਨੇ, ਕਿਉਂਕਿ ਪਿੰਡਾਂ ਤੋਂ ਆਉਂਦੇ ਨੇ, ਬੜੇ ਦੂਰ ਦੂਰ ਤੋਂ ਪਿੰਡਾਂ ਤੋਂ ਆਉਂਦੇ ਨੇ, ਉਹਨਾਂ ਨੂੰ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਤੱਕ ਕਿ ਲੋਕ ਆਪਣੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਰੁਪਏ ਦੀਆਂ ਦਵਾਈਆਂ ਬਾਹਰੋਂ ਲਿਆ ਕੇ ਆਪਣਾ ਇਲਾਜ ਕਰਵਾਉਂਦੇ ਪਏ ਨੇ। ਆਹ ਦੇਖ ਸਕਦੇ ਹੋ, ਲੰਬੀ ਕਤਾਰ 'ਚ ਲਾਈਨਾਂ ਲੱਗੀਆਂ ਹੋਈਆਂ ਨੇ ਪਰਚੀ ਦੇ ਉੱਪਰ। ਤੇ ਹੁਣ ਅੰਦਰ ਦੀਆਂ ਤਸਵੀਰਾਂ ਵੀ ਅਸੀਂ ਸਾਂਝੀਆਂ ਕਰ ਰਹੇ ਨੇ ਕਿ ਲੋਕ ਲਾਈਨਾਂ ਦੇ ਵਿੱਚ ਬੈਠੇ ਹੋਏ ਨੇ, ਕਈਆਂ ਦਾ ਅੱਜ ਆਪਰੇਟ ਆ, ਤੇ ਇਹ ਹਾਲਾਤ ਕੀ ਨੇ ਅੰਦਰ ਦੇ ਉਹ ਵੀ ਦਿਖਾਵਾਂਗੇ। ਕੈਮਰਾ ਪਰਸਨ ਕਹੂੰਗਾ ਇਹ ਤਸਵੀਰਾਂ ਦਿਖਾ ਸਕਦੇ ਨੇ, ਕਿਉਂਕਿ ਜਿੱਥੇ ਬਾਕੀ ਟੈਸਟ ਹੁੰਦੇ ਪਏ ਨੇ, ਪਰ ਅੱਜ ਆਪਰੇਸ਼ਨ ਹੈਗਾ, ਕਿਸੇ ਨੂੰ ਇੱਕ ਮਹੀਨਾ ਹੋ ਗਿਆ, ਕਿਸੇ ਨੂੰ ਦੋ ਮਹੀਨੇ ਹੋ ਗਏ ਆਪਣੇ ਜਿਹੜਾ, ਕਿਉਂਕਿ ਆਪਰੇਸ਼ਨ ਥੀਏਟਰ ਇਹ ਹੈਗਾ। ਆਹ ਦੇਖ ਸਕਦੇ ਹੋ ਮੁੱਖ ਅਧਿਕਾਰੀ ਪ੍ਰੋਫੈਸਰ, ਕਿਉਂਕਿ ਲੋਕ ਇੱਥੇ ਪਹੁੰਚਦੇ ਨੇ ਪਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਤਾਰਾਂ ਸਤਾਰਾਂ ਸੌ ਰੁਪਏ ਦੀ ਦਵਾਈ ਹੱਥ ਦੇ ਵਿੱਚ ਫੜੀ ਹੋਈ ਹੈ, ਲੰਬੀ ਕਤਾਰ 'ਚ ਲਾਈਨਾਂ ਲੱਗੀਆਂ ਹੋਈਆਂ। ਇਹ ਆਪਰੇਟ ਵਾਲੇ ਸਾਰੇ ਹੈਗੇ ਨੇ ਕਿ ਜਿਹੜੇ ਵੱਡੇ ਹਸਪਤਾਲਾਂ 'ਚ ਆਪਣਾ ਇਲਾਜ ਨਹੀਂ ਕਰਵਾ ਸਕਦੇ, ਇਸੇ ਕਰ ਸਰਕਾਰੀ ਹਸਪਤਾਲ 'ਚ ਸਹੂਲਤਾਂ ਲੈਣ ਵਾਸਤੇ ਪਹੁੰਚਦੇ ਨੇ। ਪਰ ਇੱਥੋਂ ਦੇ ਹਾਲਾਤ ਕੀ ਨੇ? ਸਰਕਾਰਾਂ ਆਪਣਾ ਕੰਮ ਕਰ ਰਹੀਆਂ ਨੇ, ਪਰ ਜਿਹੜੇ ਥੱਲੜੇ ਡਾਕਟਰ ਨੇ ਜਾਂ ਪ੍ਰਸ਼ਾਸਨ ਨੇ, ਉਹ ਨਹੀਂ ਕੰਮ ਕਰਦਾ ਨਜ਼ਰ ਆ ਰਿਹਾ। ਆ ਦੇਖ ਸਕਦੇ ਬਜ਼ੁਰਗ ਬੈਠੇ ਹੋਏ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਬਾਬੇ, ਕੀ ਨਾਮ ਹੈ ਜੀ?
ਬੂੜ ਸਿੰਘ।
ਕਿਹੜੇ ਪਿੰਡ ਤੋਂ ਆਏ?
ਅਜਨਾਲੇ ਤੋਂ।
ਕਿੰਨੀ ਦੂਰ amritsar ਤੋਂ?
ਆਏਗਾ ਚਾਲੀ ਕਿਲੋਮੀਟਰ।
ਤੇ ਇੱਥੇ ਕਾਹਦੇ ਵਾਸਤੇ ਆਏ?
ਅੱਖ ਬਣਾਉਣ ਵਾਸਤੇ ਆਪਰੇਸ਼ਨ ਕਰਾਉਣਾ ਸੀ।
ਕਿੰਨੇ ਗੇੜੇ ਮਾਰ ਲਏ ਤੁਸੀਂ?
ਅੱਗੇ ਦੋ ਮਹੀਨੇ ਹੋ ਗਏ, ਡੇਢ ਦੋ ਮਹੀਨੇ।
ਅੱਛਾ, ਡੇਢ ਦੋ ਮਹੀਨੇ ਹੋ ਗਏ ਤੁਸੀਂ ਗੇੜੇ ਮਾਰੀ ਜਾ ਰਹੇ ਹੋ।
ਗੇੜੇ ਮਾਰਦੇ ਕਦੀ ਅੱਜ ਆ ਜਾਓ, ਕੱਲ੍ਹ ਆ ਜਾਓ। ਆ ਹੁਣ ਫੇਰ ਕਹਿੰਦੇ ਮਸ਼ੀਨਾਂ ਖਰਾਬ ਹੋ ਗਈਆਂ ਤੇ ਅਹ, ਦਵਾਈ ਲਿਖਦੇ ਨੇ ਲੋਕਾਂ ਨੂੰ। ਉਹ ਵਿਚਾਰਾ ਗਰੀਬ ਆਦਮੀ, ਉਹਨੂੰ ਫਿਰ ਅਠਾਰਾਂ ਸੌ ਰੁਪਏ ਦੀ ਦਵਾਈ ਲਿਖ ਕੇ ਦਿੱਤੀ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬੈਠੇ ਹੋਏ?
ਇੱਥੇ ਮੈਂ ਸਾਢੇ ਛੇ ਵਜੇ, ਪੌਣੇ ਸੱਤ ਵਜੇ ਆਇਆ ਜੀ।
ਪਰ ਲੱਗਦਾ ਕਿ ਉਮਰ ਕਿੰਨੀ ਤੁਹਾਡੀ?
ਉਮਰ ਹੈ ਇਕਹੱਤਰ ਸਾਲ ਦੀ ਹੋ ਗਈ ਆ।
ਤੇ ਲੱਗਦਾ ਸਵੇਰ ਦੀ ਰੋਟੀ ਖਾਧੀ ਹੈ ਜੀ?
ਨਾਲ ਚਾਹ ਪੀ ਕੇ ਘਰੋਂ ਆਇਆ।
ਚਾਹ ਪੀ ਕੇ ਘਰੋਂ ਆਏ।
ਹਾਂ ਜੀ।
ਪਰ ਇਹ ਡਾਕਟਰ ਹੁਣ ਕੀ ਕਹਿ ਰਹੇ ਆ?
ਡਾਕਟਰ ਨੇ ਨਰਸਾਂ ਮਿਲੀਆਂ, ਡਾ- ਇਹ ਕਹਿੰਦੀਆਂ ਡਾਕਟਰ ਮਸ਼ੀਨਾਂ ਖਰਾਬ ਹੋ ਗਈਆਂ।
ਅੱਛਾ, ਮਸ਼ੀਨਾਂ ਖਰਾਬ ਹੋ ਗਈਆਂ।
ਮਸ਼ੀਨਾਂ ਖਰਾਬ ਹੋ ਗਈਆਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਪੱਤੀ ਦੇਤੀ ਆ ਜੀ, ਪੱਤੀ ਦੇਤੀ ਆ ਵੀ ਇਹ ਤੁਸੀਂ ਪਹਿਲੀ ਤਰੀਕ ਨੂੰ ਤੁਹਾਨੂੰ ਫੋਨ ਕਰਕੇ ਦੱਸਾਂਗੇ।
ਅੱਛਾ, ਪਰਚੀ ਤੁਹਾਨੂੰ ਦੇਤੀ ਕੱਟ ਕੇ ਕਿ ਤੁਹਾਨੂੰ ਫੋਨ ਆਪੇ ਕਰਾਂਗੇ।
ਅਹ ਫੋਨ ਕਰਾਂਗੇ, ਜਿੱਦਾਂ ਫੋਨ ਕਰਾਂਗੇ ਉਦੋਂ ਅਗਲੇ ਦਿਨ ਆਇਓ ਤੁਸੀਂ ਸਾਢੇ ਸੱਤ ਵਜੇ।
ਪਰ ਲੱਗਦਾ ਕਿ ਇੱਕ ਗਰੀਬ ਬੰਦਾ ਜਿਹੜਾ ਪਹਿਲਾਂ ਹੀ ਦੁੱਖਾਂ ਦਾ ਮਾਰਿਆ, ਉਹ ਇਲਾਜ ਕਰਵਾਉਣ ਵਾਸਤੇ ਪਹੁੰਚੇ, ਉਹਦੇ ਕੋਲ ਕਿਰਾਇਆ ਤੱਕ ਨਹੀਂ ਹੈਗਾ ਹਸਪੀਟਲ।
ਮੈਂ ਮੈਂ ਹਜ਼ਾਰ ਰੁਪਏ ਤਾਂ ਹੁਣ ਫੜ ਕੇ ਲਿਆ, ਕੱਲ੍ਹ ਦਾ ਕਿਸੇ ਕੋਲ ਫੜਿਆ।
ਅੱਛਾ, ਪੈਸੇ ਕਿਸੇ ਕੋਲ ਫੜ ਕੇ ਲਿਆਂਦਾ।
ਉਹ ਫੜ ਕੇ ਲਿਆ ਤੇ ਤਿੰਨ ਇਹ ਤਿੰਨ ਹਜ਼ਾਰ ਤੇ ਹਾਈ ਪੈਨਸ਼ਨ ਲੈਣ ਬੁਢਾਪਾ। ਗਰੀਬ ਆਦਮੀ, ਘਰ ਦੇ ਮੇਰੇ ਉੱਦਾਂ ਬਿਮਾਰ ਹੈ, ਉਹਦੇ ਮੰਜੀ ਤੇ ਪਿਆ ਤੇ ਇਹ ਕੀ ਕਰੀਏ? ਤੇ ਤਿੰਨ ਹਜ਼ਾਰ ਮਹੀਨੇ ਦਾ ਕੀ ਬਣਦਾ ਜੀ ਬੁਢਾਪਾ ਪੈਨਸ਼ਨ ਦਾ? ਬਣਦਾ ਕੁਛ?
ਅੱਛਾ, ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਸ਼ੀਨਾਂ ਖਰਾਬ ਹੈਗੀਆਂ।
ਮਸ਼ੀਨਾਂ ਨਰਸਾਂ ਕਹਿਣ ਡਈਆਂ ਜੀ, ਨਰਸਾਂ ਉਹ।
ਨਰਸਾਂ ਕਹਿ ਰਹੀਆਂ। ਡਾਕਟਰ ਮਿਲੇ ਤੁਹਾਨੂੰ ਕੋਈ?
ਨਾ, ਡਾਕਟਰ ਨਹੀਂ ਕਿਹਾ, ਡਾਕਟਰ ਸਾਡੇ ਮੱਥੇ ਨਹੀਂ ਲੱਗਦਾ। ਜਿੱਥੇ ਆਪਰੇਸ਼ਨ ਹੋਇਆ ਉੱਥੇ ਉੱਥੇ ਥੋੜ੍ਹਾ ਹੀ ਗਏ ਆ।
ਆ ਬਿਲਕੁਲ ਜੀ, ਇਹ ਲਾਈਨ ਲੰਬੀ ਲੱਗੀ ਹੋਈ ਆ, ਦਵਾਈਆਂ ਹੱਥ ਵਿੱਚ ਫੜੀਆਂ ਹੋਈਆਂ, ਪਰਚੀਆਂ ਫੜੀਆਂ ਹੋਈਆਂ ਨੇ। ਪਰ ਹੁਣ ਇਹ ਹਾਲਾਤ ਸਰਕਾਰਾਂ ਤੇ ਕੰਮ ਕਰ ਰਹੀਆਂ ਨੇ, ਪਰ ਜਿਹੜੇ ਥੱਲੜੇ ਲੈਵਲ ਤੇ ਡਾਕਟਰ ਨੇ ਉਹ ਨਹੀਂ ਕੰਮ ਕਰਦੇ। ਆ ਬਜ਼ੁਰਗ ਆ ਦੇਖ ਸਕਦੇ ਹੋ ਕਿ ਇਹ ਵੀ ਆ ਬੈਠੇ ਹੋਏ ਨੇ ਆਪਣਾ ਅੱਖਾਂ ਦਾ ਟੈਸਟ। ਕੀ ਨਾਮ ਹੈ ਜੀ?
ਪਰਮਜੀਤ ਕੌਰ।
ਤੇ ਆਪਰੇਸ਼ਨ ਕਰਾਉਣ ਆਏ ਸੀ, ਤੇ ਕੀ ਕਹਿੰਦੇ ਪਏ ਡਾਕਟਰ?
ਹਾਂਜੀ। ਮੈਡਮ ਨੂੰ ਸਾਨੂੰ ਸੱਦ ਲਿਆ, ਹੁਣ ਕਹਿੰਦੇ ਮਸ਼ੀਨਾਂ ਖਰਾਬ ਹੋ ਗਈਆਂ।
ਅੱਛਾ, ਮਸ਼ੀਨ ਖਰਾਬ ਹੋ ਗਈ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਹੋ?
ਡੇਰਾ ਬਾਬਾ ਨਾਨਕ ਤੋਂ।
ਡੇਰਾ ਬਾਬਾ ਨਾਨਕ ਤੋਂ।
ਹਾਂਜੀ।
ਤੇ ਕਿੰਨਾ amritsar ਤੋਂ ਕਿੰਨਾ ਹੈਗਾ ਡੇਰਾ ਬਾਬਾ ਨਾਨਕ?
ਵਾਹਵਾ ਪੈ ਜਾਂਦਾ ਜੀ, ਦੋ ਘੰਟੇ ਦਾ ਰਸਤਾ ਹੈਗਾ ਜੋ।
ਦੋ ਘੰਟੇ ਦਾ ਰਸਤਾ ਤੁਸੀਂ ਸਫ਼ਰ ਕਰਕੇ ਇੱਥੇ ਪਹੁੰਚਦੇ ਹੋ, ਪਰ ਅੱਗੇ ਤੁਹਾਨੂੰ ਇਹ ਮਿਲਦਾ ਕਿ ਮਸ਼ੀਨ।
ਹਾਂਜੀ, ਸਾਨੂੰ ਮਹੀਨਾ ਹੋ ਗਿਆ ਉਹਨਾਂ ਨੂੰ ਸੱਦਦਿਆਂ ਨੂੰ, ਤੇ ਹੁਣ ਇਹਨਾਂ ਨੇ ਪੁੱਛਿਆ ਨਹੀਂ ਸਾਡੀ।
ਹਾਂ ਬਿਲਕੁਲ ਜੀ, ਇਹ ਹਾਲਾਤ। ਇਹ ਮਾਤਾ ਦੀ ਉਮਰ ਕਿੰਨੀ ਹੋਵੇਗੀ ਜੀ?
ਮਾਤਾ ਦੀ ਹੈਗੀ ਜੋ ਸੱਠ ਸਾਲ ਹੈਗੀ ਜੋ।
ਸੱਠ ਸਾਲ।
ਹਾਂਜੀ।
ਤੇ ਪਰ ਲੱਗਦਾ ਕਿ ਇੱਕ ਤਾਂ ਚਲੋ ਮਰੀਜ਼ ਹੈਗਾ ਹੈਗਾ ਉਹਦੇ ਨਾਲ ਆਪਣਾ ਤੁਸੀਂ ਛੁੱਟੀ ਕਰਕੇ ਆਏ ਹੋ।
ਅੱਖਾਂ ਤੋਂ, ਦੋਵਾਂ ਅੱਖਾਂ ਤੋਂ ਨਹੀਂ ਦਿਖਦੀ। ਅਸੀਂ ਵੀ ਕਾਰੋਬਾਰ ਵਾਲੇ ਆ, ਛੁੱਟੀ ਕਰਕੇ ਆਉਂਦੇ ਆ। ਮਹੀਨਾ ਹੋ ਗਿਆ ਸਾਨੂੰ ਸੱਤ ਦਿਨ, ਅੱਜ ਜਵਾਬ ਦੇ ਦਿੱਤਾ ਇਹਨਾਂ ਨੇ।
ਕਿੰਨਾ ਕਿਰਾਇਆ ਲੱਗਦਾ ਜੀ ਡੇਰਾ ਬਾਬਾ ਨਾਨਕ
ਡੇਢ ਸੌ ਰੁਪਇਆ ਕਿਰਾਇਆ ਲੱਗ ਜਾਂਦਾ।
ਇੱਕ ਸਾਈਡ ਦਾ ਜੀ?
ਹਾਂਜੀ।
ਲੱਗਦਾ ਕਿ ਜੇ ਤਿੰਨ ਸੌ ਰੁਪਏ ਤੁਹਾਡੀ ਜੇਬ ਚ ਹੋਊਗਾ ਤਾਂ ਫੇਰ ਹੀ ਤੁਸੀਂ ਇਲਾਜ ਕਰਵਾ ਸਕਦੇ ਹੋ।
ਹਾਂਜੀ।
ਆਹ ਦੇਖ ਸਕਦੇ ਹੋ ਇਹ ਹਾਲਾਤ ਨੇ ਹਸਪੀਟਲਾਂ ਦੇ, ਕਿਉਂਕਿ ਇਹ ਗਰੀਬ ਲੋਕ ਜਿਹੜੇ ਕਿ ਦਿਹਾੜੀ ਧੱਪੇ ਵਾਲੇ ਨੇ, ਇਹ ਆਪਣਾ ਇਲਾਜ ਕਰਾਉਣ ਦੇ ਸਰਕਾਰੀ ਹਸਪੀਟਲ ਪਹੁੰਚਦੇ ਨੇ, ਪਰ ਅੱਗੇ ਕੀ ਦੇਖਣ ਨੂੰ ਜਾਂ ਸੁਣਨ ਨੂੰ ਮਿਲਦਾ, ਮਸ਼ੀਨਾਂ ਖਰਾਬ ਨੇ। ਆਹ ਦੇਖ ਸਕਦੇ ਹੋ ਕਿ ਸੱਠ ਸਾਲ ਦੀ ਉਮਰ ਆ ਤੇ ਇਹ ਬਜ਼ੁਰਗ।
ਇਹਨਾਂ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ, ਬੜੀ ਮੁਸ਼ਕਲ ਲੈ ਕੇ ਆਏ ਆ।
ਬੜੀ ਮੁਸ਼ਕਿਲ ਲੈ ਕੇ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ? ਤੇ ਡਾਕਟਰ ਕੀ ਕਹਿੰਦੇ ਪਏ ਆ?
ਹਾਂਜੀ, ਡਾਕਟਰ ਤੇ ਮਤਲਬ ਕਹਿਣ ਦੇ ਆਪਰੇਸ਼ਨ ਕਰਨਾ ਸੀ, ਅੱਜ ਬੁਲਾਇਆ ਸੀ ਇਹਨਾਂ ਨੇ, ਤੇ ਉਹ ਬਾਅਦ 'ਚੋਂ ਕਹਿੰਦੇ ਮਸ਼ੀਨ ਖਰਾਬ ਆ। ਸੱਤ ਵਜੇ ਦਾ ਬੁਲਾਇਆ ਕੱਲ੍ਹ ਦਾ, ਮਤਲਬ ਫਾਈਲ ਬਣਾ ਕੇ। ਹਾਂਜੀ।
ਸੱਤ ਵਜੇ ਦੇ ਤੁਸੀਂ ਇੱਥੇ ਖੜੇ।
ਹਾਂਜੀ, ਸੱਤ ਵਜੇ ਦੇ ਆਏ, ਕੁਛ ਖਾਧਾ ਨਹੀਂ ਪੀਤਾ ਨਹੀਂ, ਸਵੇਰ ਦਾ ਹੀ ਏਦਾਂ ਹੀ ਆਏ ਆ।
ਬਾਬੇ ਕੀ ਨਾਮ ਹੈ ਜੀ?
ਹਰਦੀਪ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਬਾਸਰ ਕਾ ਭੈਣੀ।
ਕਦੋਂ ਦੇ ਬੈਠੇ ਹੋ?
ਅਸੀਂ ਸਵੇਰੇ ਛੇ ਵਜੇ ਦੇ ਆਏ ਹਾਂ।
ਭੁੱਖੇ ਭਾਣੇ?
ਹਾਂਜੀ।
ਤੇ ਕੀ ਕਹਿੰਦੇ ਪਏ ਡਾਕਟਰ ਹੁਣ?
ਹੁਣ ਇਹੋ ਕ- ਪਤਾ ਲੱਗਣ ਡਿਆ ਵੀ ਕਹਿਣ ਡਿਆ ਮਸ਼ੀਨਾਂ ਖਰਾਬ ਹੈ। ਮਤਲਬ ਪਹਿਲਾਂ ਬਣਾਈਆਂ, ਉਹ ਚਾਰ ਚਾਰ ਵਾਰ ਦਾਰੂ ਪਾਇਆ ਇਹਨਾਂ, ਦਵਾਈ ਉਹ ਪਾਤੇ ਆ, ਮੁੜ ਕੇ ਆਪਰੇਸ਼ਨ ਕੀਤਾ ਨਹੀਂ ਤੇ ਪੁੱਛੀਦਾ ਜਾਂਦਾ ਮਸ਼ੀਨਾਂ ਖਰਾਬ ਹੈ।
ਪਤਾ ਕੋਈ ਨੁਕਸਾਨ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਕੋਈ ਹੈਗਾ?
ਕਹਿੰਦੇ ਦਵਾਈਆਂ ਵੀ ਬਾਹਰੋਂ ਮੰਗਾਉਂਦੇ ਪਏ ਆ ਜੀ।
ਦਵਾਈਆਂ ਵੀ ਉਹ ਅਠਾਰਾਂ ਸੌ ਰੁਪਏ ਦੀਆਂ ਪਹਿਲਾਂ ਭਾਜੀ ਕੋਲ ਮੰਗਾਉਣੀਆਂ ਉਹਨਾਂ ਦੇ ਜੋ।
ਉਹ ਸਾਹਮਣੇ ਬੈਠਾ ਜੇ ਉਹ।
ਆ ਇਹ ਹਾਲਾਤ ਨੇ, ਇਹ ਚੀਜ਼ਾਂ ਦੇਖ ਸਕਦੇ ਹੋ ਤੁਸੀਂ ਕਿ ਇਹ ਡਾਕਟਰ ਕਰਮਜੀਤ ਸਿੰਘ ਹੈਗੇ ਨੇ ਜੋ ਵਾਰਡ ਦੇ ਨੇ, ਪਰ ਇਹ ਕਹਿ ਰਹੇ ਮਸ਼ੀਨਾਂ ਖਰਾਬ ਨੇ। ਹੁਣ ਇਹ ਹਾਲਾਤ ਨੇ। ਆਹ ਦਵਾਈਆਂ ਬਾਹਰ ਕੱਢ ਕੇ ਦਿਖਾਇਓ ਜੀ। ਆਹ ਦੇਖ ਸਕਦੇ ਹੋ ਕਿ ਜੇ ਤੇ ਕਿਸੇ ਕੋਲ ਪੈਸੇ ਹੈਗੇ ਆ ਉਹ ਦਵਾਈਆਂ ਲੈ ਸਕਦਾ, ਪਰ ਜੇ ਕਿਸੇ ਕੋਲ ਪੈਸੇ ਨਹੀਂ ਹੈਗੇ ਦਵਾਈਆਂ ਤੇ ਆ ਸਤਾਰਾਂ ਤੋਂ ਅਠਾਰਾਂ ਸੌ ਰੁਪਏ ਦੀਆਂ ਦਵਾਈਆਂ, ਬਿੱਲ ਬੁੱਲ ਵੀ ਵਿੱਚ ਪਿਆ। ਆਹ ਵੇਖੋ, ਇਹ ਤੁਸੀਂ ਵੱਡੇ ਹਸਪੀਟਲ ਪ੍ਰਾਈਵੇਟ 'ਚ ਜਾਓਗੇ ਨਾ ਤੇ ਆਹ ਦਵਾਈਆਂ ਉੱਥੇ ਵਰਤੀਆਂ ਜਾਂਦੀਆਂ ਨੇ। ਤੇ ਆਹ ਇੰਨੀਆਂ ਦਵਾਈਆਂ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕਿਹੜਾ ਪਿੰਡ ਆ?
ਨਾਮ ਹੈ ਰਮੇਸ਼ ਕੁਮਾਰ, ਪਿਓ ਦਾ ਨਾਮ ਮਾਇਆ ਰਾਮ, ਪ- ਪਿੰਡ ਕਰਨਾਲਾ, ਕੱਥੂ ਨੰਗਲ ਦੇ ਲਾਗੇ।
ਕਿੰਨੇ ਗੇੜੇ ਮਾਰੇ ਪਹਿਲਾਂ ਸਭ ਤੋਂ ਪਹਿਲਾਂ?
ਐਂ ਸਾਨੂੰ ਹੋ ਗਿਆ ਮਹੀਨੇ ਦੇ ਲਾਗੇ ਛਾਗੇ ਹੋ ਗਿਆ ਜੀ।
ਇਹ ਦਵਾਈਆਂ ਕਿਉਂ ਚੁੱਕੀ ਫਿਰਦੇ ਨਾਲ?
ਇਹ ਦਵਾਈਆਂ ਅੱਜ ਮੰਗਾਈਆਂ ਇਹਨਾਂ ਨੇ ਸਰ ਜੀ। ਅਸੀਂ ਬ- ਸਭ ਤੋਂ ਪਹਿਲਾ ਨੰਬਰ ਮੇਰਾ ਆਇਆ ਸੀ, ਸਭ ਕੁਝ ਟੈਸਟ ਕੀਤਾ ਇਹਨਾਂ ਨੇ ਤੇ ਬਾਅਦ ਚ ਇੱਕ ਮੈਡਮ ਜੀ ਆਈ ਹੈ, ਉਹਨਾਂ ਨੇ ਪਰਚੀ ਲਿਖ ਕੇ ਦਿੱਤੀ ਹੈ ਤੇ ਕਹਿੰਦੇ ਜਾਓ ਦਵਾਈਆਂ ਲੈ ਕੇ ਆਓ ਬਾਹਰੋਂ। ਆ ਮੁੰਡਾ ਮੇਰਾ ਆਇਆ ਨਾਲ, ਉਹਨੂੰ ਡਾਲ ਕੇ ਲਾਇਆ, ਸਤਾਰਾਂ ਸੌ ਦੀ ਦਵਾਈ ਆਈ ਹੈ। ਗਰੀਬ ਬੰਦਾ
ਆਹ ਦੇਖੋ, ਗਰੀਬ ਬੰਦਾ ਇਹ ਰੋ ਰਿਹਾ ਏ। ਇਹ ਸਰਕਾਰ ਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਪ੍ਰਸ਼ਾਸਨ।
ਦਿਹਾੜੀ ਆ ਢਾਈ ਸੌ ਰੁਪਇਆ ਦਿਹਾੜੀ, ਸੌ ਰੁਪਇਆ ਕਿਰਾਇਆ ਖਰਚ ਜਾਂਦੇ ਆ ਤੇ ਬਚਣਾ ਕੀ ਡੇਢ ਸੌ, ਬਾਕੀ ਬੱਚੇ ਕੀ ਖਾਣਗੇ ਸਾਡੇ?
ਤੇ ਇਹ ਦਵਾਈ ਫਿਰ ਕਿੱਥੋਂ ਲਿਆਂਦੀ ਸਤਾਰਾਂ ਸੌ?
ਉਹ ਉਹ ਬਾਹਰੋਂ ਲੈਂਦੀ ਜੀ।
ਮੰਗ ਕੇ ਕਿਸੇ ਕੋਲ ਪੈਸੇ ਲਿਆਂਦੇ ਕਹਿੰਦੇ ਕਿ
ਮ- ਹੁਣ ਕਿਸੇ ਕੋਲੋਂ ਮੰਗ ਕੇ ਲੈਣੇ, ਹੁਣ ਗਰੀਬ ਕੋਲ ਕਿੰਨੇ ਪੈਸੇ ਹੁੰਦੇ ਆ? ਹਜ਼ਾਰ ਹੁੰਦਾ, ਪੰਦਰਾਂ ਸੌ ਹੁੰਦਾ, ਤੇ ਬੱਚੇ ਵੀ ਖਾਣੇ ਹੁੰਦੇ ਆ ਸ਼ਾਮਾਂ ਨੂੰ ਜਾਂ ਦੁਪਹਿਰੇ ਖਾਣੇ ਹੁੰਦੇ ਆ। ਹੁਣ ਕਿਸੇ ਕੋਲੋਂ ਹਜ਼ਾਰ, ਪੰਦਰਾਂ, ਦੋ ਸੌ, ਦੋ ਹਜ਼ਾਰ ਮੰਗ ਕੇ ਆਏ ਆ।
ਆ ਬਿਲਕੁਲ ਜੀ, ਆਹ ਦੇਖ ਸਕਦੇ ਹੋ ਦਵਾਈਆਂ। ਕੈਮਰਾ ਪਰਸਨ ਕਹੂੰਗਾ ਕਿ ਇਹ ਸਾਰੀਆਂ ਦਵਾਈਆਂ ਬਾਹਰ ਪ੍ਰਾਈਵੇਟ ਮੈਡੀਕਲ ਤੋਂ ਲਿਆਂਦੀਆਂ ਗਈਆਂ। ਆ ਕਿੱਦਾਂ ਦੀ ਆ?
ਫੇਰੇ ਮਰਾਂਡੇ ਦਸ ਦਸ ਫੇਰੇ ਅਸੀਂ ਆਏ ਆ ਤੇ ਅੱਜ ਵੀ ਇਹਨਾਂ ਸੱਤ ਵਜੇ ਬੁਲਾਇਆ ਵਾ ਸਾਨੂੰ, ਆਪਰੇਸ਼ਨ ਕਰਨੇ ਆ। ਹੁਣ ਕਹਿਣ ਡੇ ਕਿ ਮਸ਼ੀਨਾਂ ਖਰਾਬ ਹੋ ਗਈਆਂ। ਐਟ ਏ ਟਾਈਮ ਇਹਨਾਂ ਦੀਆਂ ਮਸ਼ੀਨਾਂ ਖਰਾਬ ਹੋਈਆਂ, ਪਹਿਲਾਂ ਕਿਉਂ ਨਹੀਂ ਚੈੱਕ ਕੀਤੀਆਂ ਇਹਨਾਂ ਮਸ਼ੀਨਾਂ?
ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਗੁਰਦਾਸਪੁਰ ਤੋਂ ਆਏ ਆ।
ਅੱਛਾ, ਤੁਸੀਂ ਗੁਰਦਾਸਪੁਰ ਤੋਂ ਆਏ ਹੋ, ਸਮਾਂ ਕੱਢ ਕਿੰਨੇ ਗੇੜੇ ਮਾਰ ਲਏ ਇੱਥੇ?
ਅਸੀਂ ਇੱਥੇ ਪੰਜ ਛੇ ਗੇੜੇ ਮਾਰ ਲਏ ਆ।
ਤੇ ਕੀ ਕਿਹਾ ਜਾਂਦਾ ਇਹਨਾਂ ਤੁਹਾਨੂੰ?
ਕਦੀ ਟੈਸਟ ਆਹ ਕਰਾ ਲਓ, ਜੇ ਕਰਾ ਲਓ ਟੈਸਟ, ਉਹ ਕਰਾ ਲਓ। ਟੈਸਟਾਂ ਵਿੱਚ ਹੀ ਪਹਿਲਾਂ ਇਹਨਾਂ ਦੀ ਮਸ਼ੀਨ ਸਕੈਨ ਵਾਲੀ ਖਰਾਬ ਸੀ। ਪਹਿਲਾਂ ਹਫਤਾ ਉਹ ਪਾਇਆ ਸਾਨੂੰ ਕਿ ਹਫਤੇ ਬਾਅਦ ਆਇਓ, ਸਕੈਨ ਕਰਾਂਗੇ। ਸਕੈਨ ਵਾਲੀ ਮਸ਼ੀਨ ਠੀਕ ਹੋਈ, ਫਿਰ ਹੋਰ ਟੈਸਟ ਟੁਸਟ ਕੀਤੇ।
ਇਹ ਦਵਾਈਆਂ ਫਿਰ ਬਾਹਰੋਂ ਲੈ ਕੇ ਆਉਂਦੇ ਪਏ?
ਬਾਹਰੋਂ ਇੱਕ ਮੰਗਾਣ ਡੇ, ਕਹਿੰਦੇ ਕਿ ਇੰਨੇ ਦੀਆਂ ਦਵਾਈਆਂ ਬਾਹਰੋਂ ਬਾਹਰੋਂ ਮੰਗਾਉਂਦੇ ਦਵਾਈਆਂ।
ਕਹਿੰਦੇ ਸਾਰਿਆਂ ਕੋਲ ਮੰਗਾਣੀ ਆ ਬਾਹਰੋਂ ਦਵਾਈ।
ਆ ਬਿਲਕੁਲ ਜੀ, ਢਾਈ ਸੌ ਰੁਪਿਆ ਦਿਹਾੜੀ ਦੱਸੀ ਜਾ ਰਹੀ ਹੈ, ਸਤਾਰਾਂ ਸੌ ਰੁਪਏ ਦੀਆਂ ਦਵਾਈਆਂ ਮੰਗਾਈਆਂ। ਇਹ ਹਸਪੀਟਲ ਦੇ ਹਾਲਾਤ ਨੇ, ਲੋਕ ਰਲਾਉਂਦੇ ਕਰਲਾਉਂਦੇ ਆ ਵਾ ਅਵਾਰਡ। ਕਰਮਜੀਤ ਸਿੰਘ, ਗੱਲਬਾਤ ਅਸੀਂ ਅਹ, ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਇਹ ਕੁਰਸੀਆਂ ਖਾਲੀ ਨੇ। ਆ ਦੇਖ ਸਕਦੇ ਹੋ ਕੀ ਹਾਲਾਤ ਨੇ, ਆ ਕੁਰਸੀਆਂ ਖਾਲੀ ਨੇ, ਬਾਹਰ ਮਰੀਜ਼ਾਂ ਦੀ ਲਾਈਨ ਲੱਗੀ ਹੋਈ ਹੈ, ਆਪਣੀ ਹੱਥ ਵਿੱਚ ਰਿਪੋਰਟਾਂ ਫੜੀਆਂ ਹੋਈਆਂ ਤੇ ਅੰਦਰ ਕੁਰਸੀਆਂ ਖਾਲੀ। ਆ ਦੇਖ ਸਕਦੇ ਹੋ ਕਿ ਜਦੋਂ ਮੀਡੀਆ ਇੱਥੇ ਪਹੁੰਚਦਾ ਵਾ, ਮੀਡੀਆ ਪਹੁੰਚਣ ਦੇ ਉੱਪਰ ਜਦੋਂ ਮੀਡੀਆ ਨੇ ਆਵਾਜ਼ ਬੁਲੰਦ ਕੀਤੀ ਇਹਨਾਂ ਲੋਕਾਂ ਦੀ।
ਭਾਜੀ, ਆ ਵੇਖੋ, ਆਪਰੇਸ਼ਨ ਕੀਤਾ ਅੱਖ ਦਾ ਤੇ ਆ ਵੇਖੋ ਵਿੱਚ ਛੇਕ ਅੱਖ ਦੇ, ਤੇ ਨਾ ਮੈਂ ਅੰਨੀ ਤੇ ਨਾ ਮੈਂ ਕਾਣੀ, ਨਾ ਮੈਨੂੰ ਏਦਾਂ ਵੇ ਪਤਾ ਲੱਗਦਾ, ਨਾ ਮਾੜਾ ਮਾੜਾ ਦੇਖਦਾ ਵੀ, ਉਹ ਵੀ ਐਨਕ ਨਾ ਵੇਖੋ ਏਦਾਂ ਉਦਾਂ ਨਹੀਂ, ਏਦਾਂ ਨਹੀਂ ਪਤਾ ਲੱਗਦਾ, ਅੱਖ ਪਾੜਦੀ ਨਿਗਾਹ ਤੇ ਵਿੱਚ ਛੇਕ ਆ।
ਅੱਛਾ, ਦਿਖਦਾ ਨਹੀਂ ਪਿਆ
ਚਾਰ ਪੰਜ ਮਹੀਨੇ ਹੋ ਗਏ, ਛੇ ਸੱਤ ਹੋ ਚੱਲੇ ਮੈਂ ਇੱਥੋਂ ਆਪਰੇਸ਼ਨ ਕਰਾਏ ਨੂੰ।
ਤੇ ਗੇੜੇ ਮਾਰਨ ਦੇ ਬਸ ਹੁਣ
ਗੇੜੇ ਮਾਰ ਕੇ ਨਾ ਕੋਈ ਸੁਣਦਾ, ਨਾ ਕੋਈ ਗਿੰਦਾ, ਨਾ ਕੋਈ ਦਵਾਈ, ਨਾ ਕੋਈ ਬੂਟੀ, ਕੋਈ ਨਹੀਂ ਸੁਣਦਾ ਇੱਥੇ।
ਕੁਰਸੀ ਤੇ ਕੋਈ ਡਾਕਟਰ ਨਹੀਂ ਹੈਗਾ ਅੰਦਰ।
ਉਹ ਅੱਜ ਫੇਰ ਉਧਰ ਵੀ ਹੈ ਨਹੀਂ ਆ। ਵੇਖੋ, ਉਹਨਾਂ ਨੇ ਉਹਨਾਂ ਆਖਿਆ ਅੱਖ ਚੈੱਕ ਕਰਾ ਕੇ ਆਓ, ਉਧਰ ਕੋਈ ਡਾਕਟਰ ਨਹੀਂ ਹੈਗਾ, ਸਾਰੀ ਦੁਨੀਆ ਖਲੋਤੀ ਆ।
ਅੱਜ ਸੱਤ ਵਜੇ ਸੱਦਿਆ ਸਵੇਰੇ ਤੇ ਕੱਲ ਕਹਿੰਦੇ ਸੱਤ ਵਜੇ ਆ ਜਾਓ, ਅਸੀਂ ਪੂਰੇ ਸੱਤ ਵਜੇ ਇੱਥੇ ਆ ਗਏ।
ਆ ਲੰਚ ਦੇ ਵਿੱਚ ਛੇਕ ਜੇ
ਤੇ
ਇਹ ਹਾਲਾਤ ਨੇ ਸਰਕਾਰੀ ਹਸਪੀਟਲ ਦੇ, ਕਿਉਂਕਿ ਚੌਥਾ ਥੰਮ ਹੈਗਾ ਵਾ ਆਵਾਜ਼ ਬੁਲੰਦ ਕਰਨ ਨੂੰ ਇਹਨਾਂ ਗਰੀਬ ਲੋਕਾਂ ਦੀ, ਕਿਉਂਕਿ ਜੇ ਕਿਸੇ ਦੀ ਤਿੰਨ ਸੌ ਰੁਪਇਆ ਦਿਹਾੜੀ, ਕਿਸੇ ਢਾਈ ਸੌ ਰੁਪਇਆ, ਤੇ ਦਿਹਾੜੀ ਤੋੜ ਕੇ ਆਪਣਾ ਇਲਾਜ ਕਰਵਾਉਣ ਵਾਸਤੇ ਹਸਪੀਟਲ 'ਚ ਪਹੁੰਚਦੇ ਨੇ, ਪਰ ਅੱਗੇ ਕੀ ਹਾਲਾਤ ਮਿਲਦੇ ਨੇ।
ਨਿਗਾਹ ਕੰਮ।
ਆਹ ਗਰਮੀ ਵੀ ਕਾਫੀ ਆ, ਲਾਈਟ ਬੰਦ ਹੁੰਦੀ ਆ ਤੇ ਲੋਕਾਂ ਨੂੰ ਗਰਮੀ ਦੇ ਵਿੱਚ ਬਹਿਣਾ ਪੈ ਰਿਹਾ ਤੇ ਲੈਣਾ ਸਿਰ। ਇਹ ਕੈਮਰਾ ਪਰਸਨ ਕਹੋਗੇ ਚੀਜ਼ਾਂ ਜ਼ਰੂਰ ਲੈਣਾ ਸਿਰ ਆ, ਸਾਰੇ ਆਪਰੇਟ ਕਰਾਉਣ ਵਾਲੇ ਆ ਤੇ ਵੇਟ ਕਰ ਰਹੇ ਨੇ ਕਿ ਕਦੋਂ ਸਾਡਾ ਟਾਈਮ ਆਵੇ। ਬਾਬੇ, ਕੀ ਨਾਮ ਆ ਜੀ? ਕੀ ਨਾਮ ਆ?
ਨਾ ਤੁਸੀਂ ਮਸਲਾ ਤੇ ਕੋਈ ਹੱਲ ਕਰਨਾ ਨਹੀਂ, ਅੱਗਾ ਪੀਣੀ ਪਾਤਾ ਰਈਆ।
ਕਿਹੜਾ ਪਿੰਡ ਕਿਹੜਾ ਵਾ? ਕਿਹੜਾ ਪਿੰਡ ਆ? ਆਪਰੇਟ ਦਾ ਕਿਹਾ ਸੀ ਤੁਹਾਨੂੰ?
ਅੱਜ ਟਾਈਮ ਦਿੱਤਾ ਸੀ, ਆਂਦੇ ਮਸ਼ੀਨ ਖਰਾਬ ਆ, ਮਸ਼ੀਨਾਂ ਖਰਾਬ ਆ ਤੇ ਸਮਾਨ ਤੇ ਹਰ ਇੱਕ ਦੇ ਕੋਲੋਂ ਲੱਗਣਾ ਪੰਦਰਾਂ ਸੋਲਾਂ ਸੌ ਦਾ ਜਿੰਨਾ ਵੀ ਆਇਆ, ਗੌਰਮੈਂਟ ਸਮਾਨ ਨਹੀਂ ਦਿੰਦੀ।
ਕਹਿੰਦੇ ਆ ਕਿ ਮਸ਼ੀਨਾਂ ਖਰਾਬ।
ਪਰ ਇਹ ਹਾਲਾਤ ਸਰਕਾਰੀ ਹਸਪੀਟਲ ਕਹਿੰਦੇ ਗੇੜੇ ਬੜੇ ਮਰਵਾ ਰਹੇ ਨੇ।
ਗੇੜੇ ਬਹੁਤ ਮੈਨੂੰ ਅਬ ਕੱਢੀ ਇੱਕ ਕਾਗਜ਼, ਉਹ ਕੱਢੀ, ਇਹਨਾਂ ਨੂੰ ਵਿਖਾ ਦਿਓ। ਇੱਕ ਸਾਲ ਹੋ ਗਿਆ
ਇੱਕ ਸਾਲ ਹੋ ਗਿਆ ਗੇੜੇ ਮਾਰਦੇ।
ਆ। ਵੇਖੋ ਜਰਾ ਕੁ, ਤੈਨੂੰ ਵਿਖਾ ਦਿੰਨੇ ਆ। ਇਹਨਾਂ ਨੇ ਗਦੀ ਗੇੜੇ ਜੀ ਪਾ ਰੱਖਿਆ, ਹੁਣ ਟਾਈਮ ਦਿੱਤਾ ਸੀ ਤੇ ਹੁਣ ਵੀ ਗਾਂਹ ਦੇਈ ਜਾਂਦੇ ਤੇ।
ਆਹ ਦੇਖ ਸਕਦੇ ਹੋ, ਇਹ ਫਾਈਲ ਦਿੱਤੀ ਆ। ਇਸ ਕਰਕੇ ਦਿਖਾ ਰਹੇ ਹਾਂ ਕਿ ਡਾਕਟਰ ਟਿੱਪਣੀ ਨਾ ਕਰਨ ਮੀਡੀਆ ਦੇ ਉੱਪਰ ਕਿ ਕਿਤੇ ਗਲਤ ਆਵਾਜ਼ ਚੁੱਕ ਰਹੇ ਨੇ। ਇਹ ਤਸਵੀਰਾਂ ਤੇ ਡਾਕੂਮੈਂਟ ਬੋਲਦੇ ਪਏ ਨੇ ਤੇ ਇਹ ਲੋਕ ਬੋਲ ਰਹੇ ਨੇ ਜਿਨ੍ਹਾਂ ਦੀ ਆਵਾਜ਼ ਅਸੀਂ ਬੁਲੰਦ ਕਰ ਰਹੇ ਹਾਂ ਕਿ ਇੱਕ ਇੱਕ ਸਾਲ, ਛੇ ਛੇ ਮਹੀਨੇ, ਦੋ ਦੋ ਮਹੀਨੇ ਹੋ ਗਿਆ, ਪਰਚੀਆਂ ਹੱਥ 'ਚ ਫੜੀਆਂ, ਬਸ ਫਾਈਲਾਂ ਹੀ ਬਣ ਚੁੱਕੀਆਂ ਨੇ, ਪਰ ਆਪਰੇਟ ਨਹੀਂ ਹੋਇਆ। ਜਿਹੜੀ ਚੀਜ਼ ਹੋਣੀ ਚਾਹੀਦੀ ਆ, ਆਪਰੇਟ ਨਹੀਂ ਹੋਇਆ।
ਲਾਈਆਂ ਸਟੈਂਪਾਂ, ਅੱਜ ਦਾ ਟਾਈਮ
ਅੱਛਾ, ਜਿਨ੍ਹਾਂ ਦਾ ਆਪਰੇਟ ਹੋਣਾ ਉਹਨਾਂ ਦੇ ਇਹ
ਅੱਛੇ ਅੱਛੇ ਪਲਾਈ ਆ ਤੇ ਉਹਨਾਂ ਨੇ ਕਿਹਾ ਕਿ ਹੁਣੇ ਆਪਾਂ ਆਪਰੇਸ਼ਨ, ਦਾਰੂ ਪਾ ਪਾ ਕੇ ਸਾਡੀਆਂ ਅੱਖਾਂ ਦਾ ਪਰੇਸ਼ਾਨ ਕਰਤਾ ਸਾਨੂੰ ਅੱਜ, ਪਤਾ ਨਹੀਂ ਛੇ ਛੇ ਵਾਰੀ ਦਾਰੂ ਤੇ ਕੋਈ ਮਤਲਬ ਸਹੂਲਤ, ਮਸ਼ੀਨਾਂ ਖਰਾਬ। ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਆਪਣੇ ਸਰਕਾਰੀ ਸਕੂਲ ਤਰ੍ਹਾਂ ਦੇ ਬੜੇ ਕਹਿੰਦੇ ਸਰਕਾਰੀ ਹੋਸ-
ਮਾਨ ਸਾਹਿਬ ਤੇ ਕੰਮ ਕਰਦੇ ਪਏ, ਪਰ ਥੱਲੜੇ ਲੈਵਲ ਤੇ ਡਾਕਟਰ ਕੀ ਕਹਿੰਦੇ ਨੇ, ਡਾਕਟਰਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਪਰ ਇਹ ਤਸਵੀਰਾਂ ਦਿਖਾਉਣੀਆਂ ਬਹੁਤ ਹੀ ਜ਼ਰੂਰੀ ਸੀ, ਕਿਉਂਕਿ ਲੋਕ ਆਪਣਾ ਸਮਾਂ ਕੱਢ ਕੇ ਤੜਕੇ ਚਾਰ ਵਜੇ ਘਰੋਂ ਨਿਕਲਦੇ ਨੇ ਕਿ ਪੰਜ ਵਜੇ ਤੱਕ ਜਿਹੜੇ ਕਿ ਜਿੱਥੇ ਪਰਚੀ ਕੱਟਣੀ ਆ ਉਹ ਕਾਊਂਟਰ ਤੇ ਖੜੇ ਹੋ ਜਾਈਏ। ਛੇ ਵਜੇ ਨਾਲ ਪਰਚੀਆਂ ਕੱਟਣੀਆਂ ਚਾਲੂ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਹੱਥਾਂ ਦੇ ਵਿੱਚ ਫਾਈਲਾਂ ਲੈ ਜਾਂਦੀਆਂ। ਵੇਖ ਸਕਦੇ ਹੋ ਆਹ ਆਹ ਚੀਜ਼ਾਂ ਨੇ, ਇਹ ਚੀਜ਼ਾਂ ਨੇ।
ਮੰਗਲਵਾਰ, ਵੀਰਵਾਰ, ਸ਼ਨੀਵਾਰ, ਵੀਰਵਾਰ, ਇਹ ਸਭ ਕੁਝ ਇਹਨਾਂ ਡਾਕੂਮੈਂਟਾਂ ਦੇ ਉੱਪਰ ਲਿਖਿਆ। ਇਹ ਕੀ ਨਾਮ ਹੈ ਜੀ?
ਅਮਰਜੀਤ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਤਰਸਿੱਕੇ ਤੋਂ।
ਕੀ ਕੀ ਕਹਿੰਦੇ ਪਏ ਆ ਜੀ ਹੁਣ?
ਅੱਜ ਡਾਕਟਰ ਨਹੀਂ ਕਹਿੰਦੇ ਆਏ।
ਅੱਛਾ, ਡਾਕਟਰ ਨਹੀਂ ਆਏ।
ਹਾਂਜੀ।
ਆ ਬਿਲਕੁਲ ਜੀ, ਇਹ ਡਾਕਟਰ ਨਹੀਂ ਆਏ ਜੀ। ਹੁਣ ਡਾਕਟਰਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹ ਤਸਵੀਰਾਂ ਦੇਖ ਸਕਦੇ ਹੋ ਕੀ ਹਾਲਾਤ ਨੇ ਇੱਥੋਂ ਦੇ ਅ, ਲੋਕਾਂ ਦੇ, ਜਿਹੜੇ ਕਿ ਆਪਣੀਆਂ ਦਿਹਾੜੀਆਂ ਤੋੜ ਕੇ ਆਪਣਾ ਇਲਾਜ ਕਰਵਾਉਣ ਵਾਸਤੇ ਹਸਪੀਟਲ ਪਹੁੰਚੇ ਹੋਏ ਨੇ, ਕਿਉਂਕਿ ਡਾਕਟਰ ਆਪਣਾ ਕੰਮ ਕਰ ਰਹੇ ਪਏ ਨੇ। ਅਸੀਂ ਡਾਕਟਰਾਂ ਤੇ ਟਿੱਪਣੀ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜੀਆਂ ਮਸ਼ੀਨਾਂ, ਇਲੈਕਟ੍ਰੋਨਿਕ ਮਸ਼ੀਨਾਂ ਨੇ, ਇਹ ਡਾਕਟਰ ਸਾਹਿਬ ਨੇ ਬੈਠੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰ, ਕਿਉਂਕਿ ਮਸ਼ੀਨ ਕੁਦਰਤੀ, ਮੈਂ ਮਸ਼ੀਨ ਖਰਾਬ ਹੋ ਗਈ ਹੈ ਜੀ। ਆਪਣਾ ਨਾਮ ਲੈ ਲਓ।
ਸਰ, ਤੁਸੀਂ ਸਾਡੇ ਸੀਨੀਅਰਸ ਨਾਲ ਗੱਲ ਕਰ ਸਕਦੇ ਹੋ, ਅਸੀਂ ਜੂਨੀਅਰ।
ਮੈਮ ਤੁਸੀਂ, ਨਹੀਂ ਨਹੀਂ, ਇੱਕ ਮਿੰਟ, ਤੁਸੀਂ ਅੰ- ਇਹ ਬਾਹਰ ਜਾ ਕੇ ਉਹਨਾਂ ਨੂੰ ਦੱਸਿਆ, ਤੁਹਾਨੂੰ ਡਾਕਟਰਾਂ ਨੇ ਕੋਈ ਗਾਈਡਲਾਈਨਾਂ ਦਿੱਤੀਆਂ ਹੋਣਗੀਆਂ ਕਿ ਮਰੀਜ਼ਾਂ ਨਾਲ ਗੱਲਬਾਤ।
ਤੁਸੀਂ ਉੱਥੇ ਬਾਹਰ ਜਾ ਕੇ ਗੱਲ ਕਰ ਸਕਦੇ ਹੋ।
ਨਹੀਂ, ਮਸ਼ੀਨ ਖਰਾਬ ਹੋ ਗਈ ਹੈ।
ਅਸੀਂ ਕੁਛ ਨਹੀਂ ਕਹਿ ਰਹੇ ਤੁਹਾਨੂੰ ਸਰ, ਤੁਸੀਂ ਸਾਡੇ ਸੀਨੀਅਰਸ ਨਾਲ ਗੱਲ ਕਰ ਸਕਦੇ ਹੋ, ਅਸੀਂ ਤਾਂ।
ਜਿੰਨੇ ਵੀ ਮਰੀਜ਼ ਬੈਠੇ ਹੋਏ ਨੇ, ਉਹ ਖੜੇ ਹੋਏ ਨੇ, ਉਹ ਸਾਨੂੰ ਕਹਿ ਰਹੇ ਨੇ, ਇਹਨਾਂ ਡਾਕਟਰਾਂ ਨੇ ਕਿਹਾ ਸਾਨੂੰ। ਮੈਮ, ਆਪਣੇ ਇਹ ਪੱਖ ਰੱਖੋ ਫਿਰ ਇਹ, ਕਿਉਂਕਿ ਲੋਕ ਆਪਣੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਬੈਠੇ ਹੋਏ ਨੇ।
ਡਾਕਟਰ ਖੱਜਲ ਖੁਆਰ ਹੋ ਰਹੇ ਨੇ।
ਹਾਂਜੀ, ਤੁਸੀਂ ਦੱਸ ਦਿਓ ਕਿ ਮਸ਼ੀਨ ਖਰਾਬ ਹੈ ਜੀ।
ਤੁਸੀਂ ਤੁਸੀਂ ਸਾਡੇ ਹੈੱਡ ਨਾਲ ਗੱਲ ਕਰੋ ਨਾ, ਅਸੀਂ ਕਿਉਂ।
ਤੁਸੀਂ ਤੁਸੀਂ ਆਪਣਾ ਪੱਖ ਰੱਖ ਕੇ ਆਏ ਸੀ ਨਾ ਲੋਕਾਂ ਨੂੰ ਇਕੱਠੇ ਕਰਕੇ ਲੋਕਾਂ ਦਾ, ਅਸੀਂ ਤਾਂ ਤੁਹਾਨੂੰ ਕੋਈ ਗਲਤ ਸਵਾਲ ਤੇ ਕਰ ਨਹੀਂ ਰਹੇ।
ਤੁਸੀਂ ਵੀ ਮੈਮ ਘਰੋਂ ਆ ਰਹੇ ਹੋ, ਲੋਕਾਂ ਦਾ ਇਲਾਜ ਕਰਨ ਲਈ ਆ ਰਹੇ ਹੋ, ਤੇ ਬਾਹਰ ਕੁਰਸੀਆਂ ਸਾਰੀ ਖਾਲੀ ਪਈ ਹੈ। ਕਾਰਨ ਦੱਸ ਦਿਓ, ਕੀ ਕਾਰਨ ਹੈ?
ਕਾਰਨ ਦੱਸ ਦਿਓ, ਕਿਉਂਕਿ ਜੇ ਤੇ ਮਸ਼ੀਨ ਖਰਾਬ ਆ ਤੇ ਤੁਸੀਂ ਬਾਹਰ ਲਿਖ ਕੇ ਲਾ ਦਿਓ, ਕਿਉਂਕਿ ਲੋਕ ਕਹਿ ਰਹੇ ਨੇ ਇੱਕ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਿਆ। ਅੱਜ ਦੇਖ ਸਕਦੇ ਹੋ ਕਿ ਡਾਕਟਰ ਭੱਜਦੇ ਨਜ਼ਰ ਆ ਰਹੇ ਨੇ, ਇਹ ਨਰਸਾਂ ਨੇ, ਕਿਉਂਕਿ ਇਹਨਾਂ ਦੇ ਵੱਲੋਂ ਹੀ ਬਾਹਰ ਜਾ ਕੇ ਇਹ ਟਿੱਪਣੀ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਆ ਦੇਖ ਸਕਦੇ ਹੋ, ਕਿਉਂਕਿ ਇਹ ਕਹਿ ਰਹੇ ਨੇ ਮਸ਼ੀਨਾਂ ਖਰਾਬ ਨੇ, ਉੱਤੇ ਆਪਣੀਆਂ ਕੁਰਸੀਆਂ ਛੱਡ ਕੇ ਭੱਜਦੇ ਨਜ਼ਰ ਆ ਰਹੇ ਨੇ ਤੇ ਦਫ਼ਤਰਾਂ 'ਚ ਭੱਜਦੇ ਨਜ਼ਰ ਆ ਰਹੇ ਨੇ। ਪਰ ਆ ਦੇਖ ਸਕਦੇ ਹੋ ਕਿ- ਕਿ ਇੱਕ ਪਾਸੇ ਪਰਚੀਆਂ ਤੇ ਕੱਟੀਆਂ ਜਾ ਰਹੀਆਂ ਨੇ, ਪਰ ਪਰਚੀਆਂ ਦੇ ਆ ਵੇਖ ਸਕਦੇ ਹੋ ਰਸ਼, ਕਿ ਬਾਰ-ਬਾਰ ਮਸ਼ੀਨਾਂ ਨਹੀਂ ਚੱਲਦੀਆਂ ਪਈਆਂ। ਤੇ ਇਹ ਹਾਲਾਤ ਨੇ ਸਰਕਾਰੀ ਹਸਪੀਟਲਾਂ ਦੇ, ਕਿਉਂਕਿ ਜਦੋਂ ਮੀਡੀਆ ਨੇ ਸਵਾਲ ਪੁੱਛਿਆ ਤੇ ਡਾਕਟਰ ਭੱਜਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਲੋਕ ਆਪਣਾ ਇਲਾਜ ਕਰਵਾਉਣ ਵਾਸਤੇ ਤੇ ਪਹੁੰਚਦੇ ਨੇ, ਪਰ ਲੋਕਾਂ ਨੂੰ ਆਪਰੇਟ ਦਾ ਕਹਿ ਕੇ ਉਸ ਤੋਂ ਬਾਅਦ ਕਿਸੇ ਦੀ ਸਾਰ ਨਹੀਂ ਲਿੱਤੀ ਜਾ ਰਹੀ। ਹੁਣ ਸਵਾਲ ਇਹ ਆ ਕਿ ਜਿਹੜੇ ਵੱਡੇ ਅਧਿਕਾਰੀ ਡਾਕਟਰ ਨੇ ਉਹ ਕਿੱਥੇ ਨੇ? ਜਦੋਂ ਮੀਡੀਆ ਦੀ ਦਾ ਕੈਮਰਾ ਆਨ ਕਰਕੇ ਸਵਾਲ ਪੁੱਛਿਆ ਗਿਆ ਡਾਕਟਰਾਂ ਦੇ ਵੱਲੋਂ ਤੇ ਉਹ ਭੱਜਦੇ ਨਜ਼ਰ ਆ ਰਹੇ ਨੇ। ਉਸ ਤੋਂ ਪਹਿਲਾਂ ਇਸੇ ਹਸਪੀਟਲ ਦੇ ਅੰਦਰ, ਇਸੇ ਕਮਰੇ ਦੇ ਅੰਦਰ ਮਰੀਜ਼ਾਂ ਨੂੰ ਇਕੱਠੇ ਕਰਕੇ ਇੱਕ ਡਾਕਟਰ ਨਰਸ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਮਸ਼ੀਨਾਂ ਖਰਾਬ ਹੈਗੀਆਂ ਨੇ ਤੇ ਅੱਜ ਇਲਾਜ ਨਹੀਂ ਹੋਵੇਗਾ। ਤੇ ਹੁਣ ਦੂਜੇ ਪਾਸੇ ਕੈਮਰਾ ਪਰਸਨ ਕੋਲ ਤਸਵੀਰਾਂ ਦਿਖਾਈਆਂ ਜਾਣ ਕਿ ਬਾਹਰ ਜਿਹੜੇ ਆ ਮਰੀਜ਼ ਖੜੇ ਹੋਏ ਨੇ, ਆ ਦੇਖ ਸਕਦੇ ਹੋ ਕਿ ਇਹ ਅੰਦਰ ਜਿਹੜੇ ਜੌਬ ਕਰਦੇ ਨੇ, ਇਹ ਸਾਰੇ ਹੁਣ ਕੈਮਰਾ ਜਦੋਂ ਔਨ ਹੋਇਆ ਤੇ ਉਸ ਤੋਂ ਬਾਅਦ ਭੱਜਦੇ ਨਜ਼ਰ ਆ ਰਹੇ ਨੇ। ਇਹ ਦੇਖ ਸਕਦੇ ਹੋ ਤਸਵੀਰਾਂ ਫੋਨ ਤੇ ਉੱਤੇ, ਇਹ ਸਾਰੇ ਕੈਮਰੇ 'ਚ ਇਸ ਕਰਕੇ ਅਸੀਂ ਦਿਖਾ ਰਹੇ ਹਾਂ ਕਿਉਂਕਿ ਸਰਕਾਰ ਤੱਕ ਇਹਨਾਂ ਦੀ ਆਵਾਜ਼ ਬੁਲੰਦ ਹੋਵੇ, ਕਿਉਂਕਿ ਆਪਣੀਆਂ ਕੁਰਸੀਆਂ ਛੱਡ ਕੇ ਇਹ ਹੁਣ ਆਪਣੀ ਡਿਊਟੀ ਤੋਂ ਭੱਜਦੇ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵਾ ਇਹਨਾਂ ਡਾਕਟਰਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖ ਸਕਦੇ ਹੋ ਕਿ ਹੈਂਡੀਕੈਪ ਜਿੱਦਾਂ ਮਾਤਾ ਜੀ ਆਏ ਨੇ, ਕਿਉਂਕਿ ਜਦੋਂ ਇਹਨਾਂ ਨੂੰ ਅੱਗੇ ਜਾ ਕੇ ਸੁਣਨਾ ਮਿਲੂਗਾ ਕਿ ਮਸ਼ੀਨਾਂ ਖਰਾਬ ਹੈਗੀਆਂ ਨੇ ਤੇ ਫਿਰ ਆਮ ਲੋਕ ਕਿੱਥੇ ਜਾਣਗੇ? ਸਵਾਲਾਂ ਦੇ ਘੇਰੇ ਦੇ ਵਿੱਚ amritsar ਦਾ ਸਰਕਾਰੀ ਹਸਪੀਟਲ ਅੱਖਾਂ ਵਾਲਾ ਘੇਰੇ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ। ਡਾਕਟਰ ਕੈਮਰਾ ਓਪਨ ਹੋਣ ਦੇ ਉੱਪਰ ਹੀ ਡਾਕਟਰ ਭੱਜਦੇ ਇਹ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦਿਖਾਉਣੀਆਂ ਬਹੁਤ ਲਾਜ਼ਮੀ ਸੀ। ਲਿਵਿੰਗ ਇੰਡੀਆ ਦੇ ਵੱਲੋਂ ਗਰਾਊਂਡ ਜ਼ੀਰੋ ਤੇ ਜਾ ਕੇ ਡਾਕਟਰਾਂ ਅਤੇ ਮਰੀਜ਼ਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਡਾਕਟਰਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਵਾਲ ਪੁੱਛਣ ਦੇ ਉੱਪਰ ਡਾਕਟਰ ਆਪਣੇ ਕਮਰਿਆਂ ਚੋਂ ਭੱਜਦੇ ਨਜ਼ਰ ਆਏ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Amritsar.